ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਨਵਤੇਜ ਰੰਧਾਵਾ। ਅੱਜ ਅਸੀਂ ਬਰੂਸ ਪੁਲਮਨ ਪਾਰਕ ਸ਼ਾਮ ਦੇ ਵੇਲੇ ਆਏ ਆ, ਜਿੱਥੇ ਸਾਰੇ ਭਾਵੇਂ ਅੱਜ ਗਰਾਊਂਡਾਂ ਦੇ ਵਿੱਚ ਇੱਥੇ ਜਾ ਚੁੱਕੇ ਆ, ਲੇਕਿਨ ਮਿਹਨਤੀ ਪੰਜਾਬੀ ਜਿਹੜੇ ਆ, ਜਿਨ੍ਹਾਂ ਨੇ ਕੱਲ ਬਹੁਤ ਵਧੀਆ ਢੰਗ ਦੇ ਨਾਲ ਸਾਰਿਆਂ ਦੇ ਲਈ ਇੱਥੇ ਸਹੇੜਨਾ, ਉਹ ਇੱਥੇ ਗਰਾਊਂਡਾਂ ਦੇ ਵਿੱਚ ਸ਼ਾਨ-ਏ-ਪੰਜਾਬ ਦੀ ਟੀਮ ਕੱਲ ਦਾ ਜਿਹੜਾ ਟੂਰਨਾਮੈਂਟ ਫਾਈਨਲ ਸੀਰੀਜ਼ ਚੱਲਦੀ ਆ ਰਹੀ ਹੈ, ਉਸ ਦਾ ਜਿਹੜਾ ਹੋਣ ਜਾ ਰਿਹਾ, ਉਸ ਦੀਆਂ ਤਿਆਰੀਆਂ ਦੇ ਵਿੱਚ ਪੂਰੇ ਜੋਰਾਂ ਸ਼ੋਰਾਂ ਦੇ ਨਾਲ ਹੈ। ਸੋ ਕਾਰ ਪਾਰਕ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਸੋ ਸਾਰੀ ਟੀਮ ਨੂੰ ਸਭ ਤੋਂ ਪਹਿਲਾਂ ਤਾਂ ਬੈਸਟ ਵਿਸ਼ਿਜ਼, ਤੇ ਥੋੜਾ ਜਿਹਾ ਮੈਨੂੰ ਦੱਸੋਗੇ ਕਿ ਤਿਆਰੀਆਂ ਦੇ ਪੱਖੋਂ ਆਪਣੇ ਫੈਂਸ ਲੱਗਣੇ ਸ਼ੁਰੂ ਹੋ ਗਏ, ਸੋ ਪੂਰੀਆਂ ਤਿਆਰੀਆਂ?
ਜੀ ਬਿਲਕੁਲ, ਸਤਿ ਸ਼੍ਰੀ ਅਕਾਲ ਸਰ ਦਾ ਸਾਰਿਆਂ ਨੂੰ ਤੇ thank you radio spice ਦਾ। ਹਾਂਜੀ, ਕੱਲ ਲਈ ਸਾਰਿਆਂ ਦੀ, ਸਾਰੀ ਟੀਮ ਦਾ ਹੀ ਬਹੁਤ ਐਫਰਟ ਲੱਗਿਆ ਹੋਇਆ ਤੇ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦੇ ਆ, ਟਾਈਮ ਤੇ ਆਇਓ, ਇਹ ਨਾ ਹੋਵੇ ਥੋੜਾ ਲੇਟ ਹੋ ਗਏ, ਮੈਚ ਨਿਕਲ ਜਾਣ ਜਾਂ ਖਾਣ ਦਾ ਸਮਾਂ ਜਾਂ ਖੇਡਣ ਦਾ ਸਮਾਂ ਨਿਕਲ ਜਾਵੇ, ਤੇ ਸਾਰਿਆਂ ਨੂੰ ਬੇਨਤੀ ਹੈ ਕਿ ਟਾਈਮ ਨਾਲ ਆਇਓ। ਤੇ ਹੋਰ ਕੁਝ?
ਤੇ ਅਸੀਂ ਇੱਕ ਲੱਕੀ ਡਰਾਅ ਕੱਢ ਰਹੇ ਹਾਂ।
ਜੀ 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 ਕੈਰੀ ਔਨ, ਹਾਂਜੀ।
ਤੇ ਉਹਦੇ ਵਿੱਚ ਰੈਫਲ ਪਾਏ ਜਾਊਗੇ। ਤੇ ਆਈਫੋਨ 16 ਦਾ ਵੀ ਕੱਢਾਂਗੇ ਡਰਾਅ।
ਅੱਛਾ, ਆਈਫੋਨ 16 ਦਾ।
ਆਈਫੋਨ 16 ਦਾ।
ਵਾਹ ਜੀ ਵਾਹ।
ਠੀਕ ਹੈ ਜੀ।
ਸੋ ਸਾਰਿਆਂ ਨੂੰ, ਹਾਂਜੀ।
ਹਾਂਜੀ, ਉਹਦੀਆਂ ਕੁਝ ਕੰਡੀਸ਼ਨ ਹੋ ਗਈਆਂ, ਉਹ ਫਿਰ ਆਪਾਂ ਕੱਲ ਦੱਸਾਂਗੇ, ਤੁਸੀਂ ਪਹੁੰਚੋ।
ਬਹੁਤ ਵਧੀਆ।
ਤੇ ਟੂਰਨਾਮੈਂਟ ਇੰਜੋਏ ਕਰਿਓ।
ਸੋ ਟੂਰਨਾਮੈਂਟ ਦੇ ਵਿੱਚ ਸਾਰਿਆਂ ਨੂੰ ਦੱਸ ਦਈਏ, ਕਾਰ ਪਾਰਕ ਤਾਂ ਚਲੋ ਹੈਗਾ ਹੀ ਆ ਸਾਰਾ ਇੱਥੇ, ਤੇ ਜਿਹੜੇ 10 ਵਜੇ ਤੋਂ ਸਭ ਕੁਝ ਸ਼ੁਰੂ ਹੋ ਜਾਣਾ। ਇੱਥੇ ਰਿਫਰੈਸ਼ਮੈਂਟ ਵੀ ਬੱਚਿਆਂ ਦੇ ਲਈ ਵੀ ਜਿਹੜਾ ਹਾਂਜੀ।
ਬੱਚਿਆਂ ਲਈ ਸਭ ਤੋਂ ਵੱਡੀ ਜਿਹੜੇ ਬਾਉਂਸੀ ਕਾਸਲ ਹੈਗੇ ਨੇ, ਛੋਟੇ ਬੱਚਿਆਂ ਲਈ ਵੀ ਨੇ ਤੇ ਵੱਡੇ ਬੱਚਿਆਂ ਲਈ ਵੀ। ਬੱਚਿਆਂ ਲਈ ਫੇਸ ਪੇਂਟਿੰਗ ਦਾ ਵੀ ਪ੍ਰਬੰਧ ਕੀਤਾ ਜਾ ਰਿਹਾ, ਪੌਪਕੌਰਨਸ ਵਗੈਰਾ, ਵੈਫਲਸ ਵਗੈਰਾ, ਜਿਵੇਂ ਹੋਰ ਕੋਸ਼ਿਸ਼ ਹੈ ਜ਼ਿਆਦਾ ਤੋਂ ਜ਼ਿਆਦਾ ਕਰ ਸਕੀਏ। ਤੇ ਬਸ, thank you ਜੀ।
ਜੀ, ਸੋ ਸਾਰਿਆਂ ਨੂੰ ਦੱਸ ਦਈਏ, ਇਹ ਸੀਰੀਜ਼ ਜਿਹੜੀ ਆ ਤਕਰੀਬਨ ਮੇਰੇ ਖਿਆਲ 7-8 ਹਫ਼ਤੇ ਤੋਂ ਤਾਂ ਚੱਲਦੀ ਆ ਰਹੀ ਆ ਜੀ, ਇਹ ਜਿਹੜੀ ਤੁਹਾਡੀ 6 ਹਫ਼ਤੇ ਦੀ ਜਿਹੜੀ ਆ। ਸੋ 6 ਹਫ਼ਤੇ ਦੀ ਸੀਰੀਜ਼ ਦਾ ਫਿਨਾਲੇ ਹੋਣ ਜਾ ਰਿਹਾ ਤੇ ਕੱਲ ਨੂੰ ਰੇਡੀਓ ਸਪਾਈਸ ਦੀ ਟੀਮ ਤਾਂ ਪਹੁੰਚੇਗੀ, ਪਤਵੰਤੇ ਇੱਥੇ ਸੱਜਣ ਜਿਹੜੇ ਸਪੋਰਟਰ ਪਰਿਵਾਰ ਸਾਰੇ ਇੱਥੇ ਪਹੁੰਚ ਰਹੇ, ਰਿਫਰੈਸ਼ਮੈਂਟ ਸਾਰੀਆਂ, ਤੇ ਤੁਸੀਂ ਦੇਖੋਗੇ ਇੱਥੇ ਬੈਸਟ ਆਫ ਕ੍ਰਿਕਟ ਜਿਹੜਾ ਸਾਡੇ ਭਾਈਚਾਰੇ ਨੇ ਪ੍ਰੋਵਾਈਡ ਇੱਥੇ ਕਰਨਾ ਤੁਹਾਨੂੰ ਸਾਰਿਆਂ ਨੂੰ। ਜੀ ਆਇਆਂ ਨੂੰ। ਸੋ ਆਓ ਸਪੋਰਟ ਕਰੀਏ ਆਪਣੇ ਅਗਲੀ ਪੀੜ੍ਹੀ ਨੂੰ, ਸਪੋਰਟਸ ਦੇ ਨਾਲ ਜੁੜੀਏ, keeping this country spirit alive. All the best ਜੀ ਸਾਰੇ।
Thank you, thank you.